ਫਰੀਦਕੋਟ khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਜਿਵੇਂ ਕਿ ਕੱਲ ਤੁਸੀਂ ਵਿਧਾਨ ਸਭਾ ਵਿੱਚ ਜੋ ਕਾਰਜਕ੍ਰਮ ਵੇਖਿਆ ਗਿਆ, ਸੀਐਮ ਮਾਨ ਵੱਲੋਂ ਆਪਣੇ ਵਿਰੋਧੀਆਂ ਨੂੰ ਕਿਤੇ ਨਾ ਕਿਤੇ ਕਾਫੀ ਤੰਜ ਮਾਰੇ ਗਏ ਆ, ਜੋ ਲਗਾਤਾਰ ਇੱਕ ਪਾਸੇ ਵਿਰੋਧੀ ਘੇਰ ਵੀ ਰਹੇ ਨੇ ਉਹਨਾਂ ਨੂੰ, ਪਰ ਜਿਹੜੇ ਲੋਕ ਨੇ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜਾਂ ਕੁਝ ਹੋਰ ਲੋਕ ਨੇ, ਉਹ ਸਲਾਹ ਵੀ ਕਰ ਰਹੇ ਨੇ ਕਿ ਜਿਹੜਾ ਹੈਗਾ ਸਿਆਸਤ ਦੇ ਵਿੱਚ ਇੱਕ ਵਾਰ ਜਿਹੜਾ ਹੈਗਾ ਸੀਐਮ ਮਾਨ ਵੱਲੋਂ ਜਿਹੜਾ ਜ਼ਰੂਰ ਭੁਚਾਲ ਲਿਆਂਦਾ ਗਿਆ। ਆਪਾਂ ਇਸ ਉੱਪਰ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਰਘਬੀਰ ਸਿੰਘ ਜੀ ਮੌਜੂਦ ਨੇ। ਰਘਬੀਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਫਰੀਦਕੋਟ ਖਬਰਨਾਮਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਰਘਬੀਰ ਜੀ, ਆਪਾਂ ਪਹਿਲਾਂ ਦੇਖਦੇ ਹਾਂ ਵੀ ਕਿਵੇਂ ਦੇਖਦੇ ਹੋ, ਜਿਹੜੀ ਕਿ ਮੇਰੇ ਹਿਸਾਬ ਨਾਲ ਮੈਂ ਜਦੋਂ ਤੱਕ ਵੇਖਿਆ ਸਿਆਸਤ ਦੇ ਵਿੱਚ ਪਹਿਲੀ ਵਾਰ ਇੰਨਾ ਹੰਗਾਮਾ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਦੇਖਿਆ ਗਿਆ।
ਦੇਖੋ, ਜਦੋਂ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਛਿਆਹਠ ਤੋਂ ਸਾਡਾ ਇਹ ਪੰਜਾਬ ਪੰਜਾਬੀ ਸੂਬਾ ਬਣਿਆ।
ਹੂੰ ਹੂੰ
ਮੇਰੇ ਖਿਆਲ ਦੇ ਵਿੱਚ ਜਿਹੜੀ ਇੰਨੇ ਨੀਵੇਂ ਪੱਧਰ ਦੀ ਜਿਹੜੀ ਰਾਜਨੀਤੀ ਹੈ, ਕੱਲ ਵਿਧਾਨ ਸਭਾ ਦੇ ਵਿੱਚੋਂ ਵੇਖੀ ਗਈ ਹੈ।
ਹੂੰ ਹੂੰ
ਵਿਧਾਨ ਸਭਾ ਦੇ ਵਿੱਚ ਤਾਲਾ ਲੈ ਕੇ ਆਉਣਾ, ਜਿਵੇਂ ਕਿ ਬੌਕਰ ਵਾਲੇ ਕਹਿੰਦੇ ਹੁੰਦੇ ਆ ਵੀ ਸੱਤਰ ਸਾਲ ਚ ਐਂ ਕਰਤਾ, ਸੱਤਰ ਸਾਲ ਚ ਲੁੱਟ ਕੇ ਖਾ ਗਏ, ਸੱਤਰ ਸਾਲਾਂ ਚ ਐਂ ਕਰਤਾ, ਸੱਤਰਾਂ ਸਾਲਾਂ ਚ ਉਹ ਕਰਤਾ।
ਹੂੰ
ਜਿਹੜਾ ਵਿਧਾਨ ਸਭਾ ਦੇ ਵਿੱਚ ਤਾਲਾ ਲੈ ਕੇ ਆਂਦਾ, ਉਹ ਵੀ ਸੱਤਰ ਸਾਲ ਦੇ ਵਿੱਚ ਕਿਸੇ ਵੀ ਮੁੱਖ ਮੰਤਰੀ ਨੇ ਇਹੋ ਜਿਹੀ ਘਟੀਆ ਹਰਕਤ ਹੈ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਦੀ ਜਿਹੜੀ ਮਰਜ਼ਾਦਾ ਦੀ ਕੱਲ੍ਹ ਉਲੰਘਣਾ ਹੋਈ ਹੈ, ਉਹ ਅੱਗੇ ਕਦੇ ਵੀ ਇਸ ਤਰ੍ਹਾਂ ਦੀ ਨਹੀਂ ਹੋਈ।
ਹੂੰ
ਮੁੱਖ ਮੰਤਰੀ ਕਾਂਗਰਸ ਦੇ ਵੀ ਰਹੇ ਨੇ, ਮੁੱਖ ਮੰਤਰੀ ਅਕਾਲੀ ਦਲ ਦੇ ਵੀ ਰਹੇ ਨੇ, ਬਹੁਤ ਮੁੱਖ ਮੰਤਰੀ ਉੱਨੀ ਸੌ ਛਿਆਹਠ ਤੋਂ ਲੈ ਕੇ ਜਦੋਂ ਦਾ ਸਾਡੀ ਇਹ ਵਿਧਾਨ ਸਭਾ ਦੀਆਂ ਚੋਣਾਂ ਹੋਣ ਲੱਗੀਆਂ, ਅੱਜ ਤੱਕ ਬੜੇ ਮੁੱਖ ਮੰਤਰੀ ਆਏ ਤੇ ਬੜੇ ਗਏ।
ਪਰ ਆਪਾਂ ਇਹਦੇ 'ਚ ਮੁੱਦਿਆਂ ਦੀ ਗੱਲ ਕਰੀਏ ਕਿ ਕਿਤੇ ਨਾ ਕਿਤੇ ਉਹ ਸਵਾਲ ਉਹੀ ਉੱਠ ਖੜਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਸਿਸਵਾ ਫਾਰਮ ਦੀ ਗੱਲ ਹੋਵੇ ਜਾਂ ਰਾਜਾ ਵੜਿੰਗ ਦੇ ਜਿਵੇਂ ਤੰਜ ਕੱਸੇ ਨੇ, ਇਹ ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਜਿਹੜੀ ਉੱਥੇ ਸਾਰੀ ਚਰਚਾ ਇਹ 'ਚ ਛਿੜੀ ਸੀਗੀ।
ਅਸੀਂ ਤਾਂ ਕਹਿੰਦੇ ਆ ਵੀ ਇਹ ਰੋਜ਼ ਦੀ ਘੈਂਸ ਘੈਂਸ ਮੁੱਕ ਜਾਣੀ ਚਾਹੀਦੀ ਹੈ।
ਹਾਂ ਹਾਂ
ਜੇ ਰਾਜਾ ਵੜਿੰਗ ਜੀ ਨੇ ਕੋਈ ਬਾਡੀਆਂ ਦੇ ਵਿੱਚੋਂ ਕੁਝ ਕੋਈ ਉੱਚਾ ਨੀਵਾਂ ਕੀਤਾ ਹੈ, ਉਹਦੀ ਜਾਂਚ ਖੋਲ ਦੇਣੀ ਚਾਹੀਦੀ ਹੈ।
ਹੂੰ
ਸਾਨੂੰ ਕੋਈ ਇਤਰਾਜ਼ ਨਹੀਂ। ਜੇ ਰਾਜਾ ਵੜਿੰਗ ਜੀ ਪਾਕ ਪਵਿੱਤਰ ਹੋਏ ਤੇ ਉਹ ਜਾਂਚ ਚੋਂ ਵੀ ਨਿਕਲ ਕੇ ਜਾਣਗੇ। ਇਹ ਕੁਛ ਨਹੀਂ ਹੁੰਦਾ ਹੁੰਦਾ ਦੋਸਾਂਝ ਸਾਹਿਬ, ਕੱਖ ਨਹੀਂ ਨਿਕਲਦਾ ਇਹਦੇ ਵਿੱਚੋਂ। ਇਹ ਸਿਰਫ ਦੋ ਤਿੰਨ ਮਹੀਨੇ ਦੀ ਹਰਾਸਮੈਂਟ ਹੁੰਦੀ ਹੈ।
ਹੂੰ ਹੂੰ
ਉਹ ਖੈਰੇ ਨਾਲ ਵੀ ਹੋਈ ਹੈ, ਉਹ ਹੋਰ ਲੀਡਰਾਂ ਨਾਲ ਵੀ ਹੋਈ ਹੈ। ਤੇ ਜੇ ਰਾਜਾ ਵੜਿੰਗ ਜੀ ਵੀ ਉਹਦੇ ਚ ਉਹਦੇ ਚ ਜਾਂਚ ਚ ਆ ਜਾਣਗੇ, ਉਹਦੇ ਨਾਲ ਕੋਈ ਰਾਜਾ ਵੜਿੰਗ ਦੀ ਕੋਈ ਕਾਰ ਕੋਠੀ ਖੁੱਸ ਜੂਗੀ ਕਿ ਫਾਹੇ ਲੱਗ ਜੂਗਾ, ਕੀ ਹੋ ਜਾਊਗਾ? ਉਹ ਰੋਜ਼ ਹਰ ਟਾਈਮ ਇੱਕ ਧਮਕੀ ਦੇਣੀ, ਮੈਂ ਤੈਨੂੰ ਐ ਕਰ ਦੂੰ, ਇਹ ਬੱਚਿਆਂ ਵਾਲੀਆਂ ਗੱਲਾਂ ਹੁੰਦੀਆਂ। ਸਾਡੀ ਗਲੀ ਵਿੱਚ ਲੰਘੀ, ਇਹ ਤਾਂ ਉਹ ਗੱਲ ਆ, ਸਾਡੀ ਗਲੀ ਵਿੱਚ ਲੰਘੀ ਤੇਰੇ ਮਗਰ ਕੁੱਤਾ ਪਾਵਾਂਗੇ।
ਪਰ ਲੋਕ ਬੜੇ ਇਹ ਚੀਜ਼ ਤੋਂ ਖੁਸ਼ ਆ ਵੀ ਨਹੀਂ, ਲੋਕ ਤਾਂ ਬੜੇ ਖੁਸ਼ ਆ ਵੀ ਕਿਤੇ ਨਾ ਕਿਤੇ ਇਹਨਾਂ ਦਾ ਇੱਕ ਚਿਹਰਾ, ਕਿਉਂਕਿ ਅੱਜ ਤੱਕ ਲੀਡਰਾਂ ਦੇ ਨਾ ਹੀ ਕਾਰਵਾਈ ਹੋਈ ਹੈ ਤੇ ਇਸ ਤਰ੍ਹਾਂ ਜਿਵੇਂ ਬਿਆਨਬਾਜ਼ੀ ਹੋਈ ਅੱਜ ਤੱਕ ਮੇਰੇ ਹਿਸਾਬ ਨਾਲ ਸਿਆਸਤ ਨਹੀਂ ਹੋਈਗੀ, ਤੇ ਬੜੀ ਇੱਕ ਸਿਆਸਤ ਵੀ ਜਿਹੜੀ ਬਿਆਨਬਾਜ਼ੀ ਵੀ ਜਿਵੇਂ ਪਿੰਡਾਂ ਦੇ ਵਿੱਚ ਬੁੜੀਆਂ ਨਹੀਂ ਲੜਦੀਆਂ ਹੁੰਦੀਆਂ ਹੱਥ ਕਰਕੇ, ਇਦਾਂ ਦੀ ਹੋਈ ਆ, ਬੜੀ ਸਖਤ।
ਦੇਖੋ ਨਹੀਂ, ਇਹ ਤਾਂ ਹਾਸੋਹੀਣੀਆਂ ਗੱਲਾਂ ਐ। ਸਟੇਟ ਚਲਾਉਣਾ ਤੇ ਸਟੇਜ ਚਲਾਉਣਾ, ਇਹਦੇ 'ਚ ਬੜਾ ਵੱਡਾ ਫਰਕ ਹੁੰਦਾ।
ਹੂੰ ਹੂੰ
ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਭਗਵੰਤ ਮਾਨ ਸਟੇਜ ਦੇ ਧਨੀ ਨੇ।
ਹੂੰ
ਉਹ ਸਟੇਜ ਨੂੰ ਬੜੇ ਵਧੀਆ ਤਰੀਕੇ ਨਾਲ ਚਲਾ ਸਕਦੇ ਆ। ਪਰ ਜਿਹੜੀ ਗੱਲ ਕੁਰਸੀ ਦੀ ਗਰਿਮਾ ਹੈ, ਜਿਹੜੀ ਮੁੱਖ ਮੰਤਰੀ ਦੀ ਕੁਰਸੀ ਦੀ ਗਰਿਮਾ ਹੈ ਜਾਂ ਮੁੱਖ ਮੰਤਰੀ ਦੇ ਜਿਹੜੀ ਅਹੁਦੇ ਦੀ ਗਰਿਮਾ ਹੈ, ਉਹਨੂੰ ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਸਾਬਤ ਕਰਨ ਦੇ ਵਿੱਚ ਜਾਂ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਫੇਲ ਹੋਏ।
ਹੂੰ ਨਹੀਂ, ਪਰ ਗੱਲ ਇਹ ਹੁੰਦੀ ਹੈ।
ਮੁੱਖ ਮੰਤਰੀ ਦੀ ਕੁਰਸੀ ਦੀ ਜਿਹੜੀ ਗਰਿਮਾ ਹੈ, ਮਰਜ਼ਾਦਾ ਹੈ, ਕਦੇ ਵੀ ਤੁਸੀਂ ਕੋਈ ਵੀ ਮੁੱਖ ਮੰਤਰੀ ਇਸ ਤਰ੍ਹਾਂ ਗੱਲਾਂ ਕਰਦਾ ਨਹੀਂ ਦੇਖਿਆ, ਕੱਪੜਿਆਂ ਤੋਂ ਬਾਹਰ ਹੁੰਦਾ ਨਹੀਂ ਦੇਖਿਆ।
ਹੂੰ ਉਹ ਨਹੀਂ ਰੌਲਾ, ਉਹ ਉਹ ਕਹਿੰਦੇ ਨੇ ਵੀ ਮੈਂ ਇਸ ਕਰਕੇ ਆ ਵੀ ਤੁਸੀਂ ਪੰਜਾਬ ਦਾ ਖਾਧਾ ਸੋ ਤੋਂ ਹਿਸਾਬ ਲੈਣਾ ਹਰ ਇੱਕ ਚੀਜ਼ ਦਾ।
ਤੇ ਹਿਸਾਬ ਲਵੇ, ਇਹ ਕੋਈ ਹਿਸਾਬ ਲੈਣ ਦਾ ਤਰੀਕਾ ਤਾਂ ਨਹੀਂ।
ਹੂੰ ਹੂੰ
ਉੱਥੇ ਤੁਸੀਂ ਕੋਈ ਸਾਡੇ ਮੁੱਦਿਆਂ ਦੀ ਗੱਲ ਨਹੀਂ ਕੀਤੀ,
ਹੂੰ
ਕੋਈ ਤੁਸੀਂ ਉੱਥੇ ਬੇਅਦਬੀ ਦੇ ਹੱਲ ਦੀ ਗੱਲ ਨਹੀਂ ਕੀਤੀ, ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਤੇ ਤੁਸੀਂ ਕੋਈ ਗੌਰ ਨਹੀਂ ਕੀਤਾ।
ਹੂੰ ਹੂੰ ਪਰ ਜੇ
ਤੁਸੀਂ ਸ਼ੁਭ ਮੁੰਡਾ ਜਿਹੜਾ ਸਾਡਾ ਕਿਸਾਨ ਹੈ ਉੱਥੋਂ ਉਹ ਸ਼ਹੀਦ ਹੋ ਗਿਆ, ਉਹਦੇ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ।
ਹੂੰ
ਪਹਿਲਾ ਪ੍ਰਕਾਰ ਬਾਦਲਾਂ ਨੇ ਜਦੋਂ ਇੱਥੇ ਬੇਅਦਬੀ ਕਾਂਡ ਹੋਇਆ ਸੀ, ਅਣਪਛਾਤੀ ਪੁਲਿਸ ਤੇ ਪਰਚਾ ਦਿੱਤਾ, ਉਹੀ ਗੱਲ ਅੱਜ ਭਗਵੰਤ ਮਾਨ ਨੇ ਕਰਤੀ।
ਹੂੰ ਹੂੰ
ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ, ਪੋਸਟਮਾਰਟਮ ਦੇ ਵਿੱਚ ਆ ਗਿਆ ਵੀ ਮੁੰਡੇ ਦੀ ਮੌਤ ਗੋਲੀ ਵੱਜਣ ਨਾਲ ਹੋਈ ਹੈ, ਤੇ ਫਿਰ ਤੁਸੀਂ ਹਰਿਆਣੇ ਦੀ ਪੁਲਿਸ ਨੂੰ ਕਿਵੇਂ ਬਰੀ ਕਰ ਰਹੇ ਹੋ?
ਹੂੰ ਨਹੀਂ ਤੇ ਵਿਰੋਧ ਕਰਨ ਦੀ ਥਾਂ ਤੇ ਤੇ ਇਹ ਸਵਾਲ ਕੀਤੇ ਜਾ ਸਕਦੇ ਸੀ ਜਿਹੜੇ।
ਹਾਂ, ਕੀਤੇ ਜਾ ਸਕਦੇ ਸੀ, ਪਰ ਗਵਰਨਰ ਦੇ ਭਾਸ਼ਣ ਤੋਂ ਬਾਅਦ ਜ਼ੀਰੋ ਆਵਰ ਆਉਂਦਾ ਪਹਿਲਾਂ, ਜ਼ਰੂਰੀ ਹੈ।
ਹੂੰ ਹਾਂ ਬਿਲਕੁਲ। ਹੂੰ
ਫਿਰ ਤੁਸੀਂ ਵਿਰੋਧੀਆਂ ਨੂੰ ਸਵਾਲ ਕਰਨ ਦਾ ਜਦੋਂ ਤੁਸੀਂ ਮੌਕਾ ਹੀ ਖਤਮ ਕਰਤਾ, ਜਿਹੜਾ ਜ਼ੀਰੋ ਆਵਰ ਦੇ ਵਿੱਚ ਉਹਨਾਂ ਨੇ ਕੋਈ ਆਪਦੇ ਜਿਹੜੇ ਉਹਨਾਂ ਦਾ ਅਧਿਕਾਰ ਸੀ, ਉਹਨਾਂ ਨੇ ਤੁਹਾਨੂੰ ਕੁਐਸਚਨ ਕਰਨੇ ਸੀ, ਸਵਾਲ ਕਰਨੇ ਸੀ, ਜਦੋਂ ਤੁਸੀਂ ਉਹ ਸਾਬਤ ਹੀ ਖਤਮ ਹੀ ਕਰਤਾ ਉਸ ਚੀਜ਼ ਨੂੰ, ਤੇ ਸਿੱਧਾ ਭਗਵੰਤ ਮਾਨ ਜੀ ਗਵਰਨਰ ਰੈਸਟ ਤੇ ਭਾਸ਼ਣ ਸ਼ੁਰੂ ਹੋ ਗਿਆ, ਫਿਰ ਰੌਲਾ ਤਾਂ ਪੈਣਾ ਹੀ ਸੀ ਵੀ ਸਾਡਾ ਜਿਹੜਾ ਹੱਕ ਸੀ, ਸਾਡਾ ਤਾਂ ਹੱਕ ਹੀ ਮਾਰਤਾ।
ਹੂੰ ਹੂੰ
ਫਿਰ ਉਹ ਜਿਹੜਾ ਰੌਲਾ ਪਿਆ ਹੈ, ਜਾਂ ਸੀਐਲਪੀ ਲੀਡਰ ਨੇ ਪਾਇਆ ਜਾਂ ਰਾਜੇ ਵੜਿੰਗ ਨੇ, ਉਹ ਖੈਰੇ ਨੂੰ ਇਹ ਗੱਲ ਕਰਨੀ, ਉਹ ਖੈਰੇ ਉਹ ਖੈਰੇ ਤੂੰ ਕਾਂਗਰਸੀ ਹੈ ਜੇ। ਯਾਰ ਇਹ ਮੁੱਖ ਮੰਤਰੀ ਦੇ ਕੰਮ, ਤੇਰਾ ਕੋਈ ਹੋਰ ਐਮਐਲਏ ਵੀ ਇਹ ਗੱਲ ਕਹਿ ਸਕਦਾ।
ਹੂੰ ਪਰ ਗੱਲ ਉਹੀ ਨਾ ਵੀ ਇਹ ਜਾਣੀ ਕਿ ਇਹ ਤਾਂ ਤੁਸੀਂ ਮੰਨਦੇ ਹੋ ਵੀ ਇੱਕ ਵਾਰ ਰਾਜਨੀਤੀ ਦੇ ਵਿੱਚ ਚਿਹਰਾ ਜਿਹੜਾ ਲੋਕਾਂ ਨੂੰ ਦਿਖਾਇਆ ਵੀ ਵਾਕਈ ਇਹਨਾਂ ਤੇ ਵੀ ਕਾਰਵਾਈ ਹੋ ਸਕਦੀ ਹੈ, ਇਹ ਸਿਆਸਤ ਵਿੱਚ ਆਮ ਆਦਮੀ ਪਾਰਟੀ ਨੇ ਫਰਕ ਇਹ ਚੀਜ਼ ਲਿਆਂਦਾ ਨਾ।
ਇਹ ਨਹੀਂ ਠੀਕ ਹੈ ਵੀ ਇਹਨਾਂ ਤੱਕ ਕਾਰਵਾਈ ਹੋ ਸਕਦੀ ਹੈ, ਤੇ ਜਿਹੜੇ ਇਹਨਾਂ ਦੇ ਬੰਦੂਆ ਮਜ਼ਦੂਰ ਹੈ, ਬਾਨਵੇਂ ਐਮਐਲਏ ਹੈ, ਉਹ ਸਾਰੇ ਦੁੱਧ ਧੋਤੇ ਆ।
ਹੂੰ ਹਾਂ ਹਾਂ ਹਾਂ
ਅੱਜ ਜਿਹੜਾ ਕਿੱਥੋਂ ਵਾਲਾ ਉਹ ਐਮਐਲਏ ਮਜੀਠੀਆ ਦੱਸੀ ਜਾਂਦਾ ਸੀ, ਜਿਹੜਾ ਇਹਨਾਂ ਦੇ ਨਾਲ ਬਾਹਰ ਵੀ ਗਿਆ, ਪਹਿਲਾਂ ਪਾਰਟੀ ਚੋਂ ਕੱਢਿਆ, ਫੇਰ ਲਿਆਂਦਾ ਨੂੰ ਟਿਕਟ ਟਿਕਟ ਦਿੱਤੀ, ਉਹਨੇ ਕੀ ਕੀਤਾ?
ਨਹੀਂ ਕਾਰਵਾਈ ਕੀਤੀ ਉਹਨਾਂ ਨੇ। ਹੂੰ
ਛੋਟੇ ਜਿਹੇ ਬੱਚੇ ਨਾਲ ਕੀ ਕੀਤਾ ਉਹਨੇ? ਸੰਧੋਆ ਕਿ ਕੀ ਐਮਐਲਏ ਕਿਹੜਾ ਉਹ ਅੱਜ ਚੱਲੀ ਜਾਂਦੀ ਸੀ।
ਪਰ ਉਹ
ਪਰ ਵੇਖੋ ਨਾ ਤੁਸੀਂ ਇਹ ਵੇਖੋ ਵੀ ਤੁਸੀਂ ਇਹ ਨਾ ਨਾ ਵੇਖੋ ਵੀ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰੋ।
ਹੂੰ
ਜੇ ਕਾਂਗਰਸ ਵਾਲੇ ਮਾੜੇ ਸੀ ਜਾਂ ਅਕਾਲੀ ਦਲ ਵਾਲੇ ਮਾੜੇ ਸੀ, ਉਹਨਾਂ ਨੂੰ ਲੋਕਾਂ ਨੇ ਬੈਕਫੁੱਟ ਤੇ ਕਰਤਾ।
ਹੂੰ ਹੂੰ
ਕੱਲ ਇਹ ਸਾਬਤ ਹੁੰਦਾ ਸੀ ਜਿਵੇਂ ਵਿਰੋਧੀ ਧਿਰ ਚ ਹੁੰਦੇ ਆ ਭਗਵੰਤ ਮਾਨ ਜੀ, ਐਕਸ਼ਨ ਜਿਹੜਾ ਸੀ ਉਹ ਵਿਰੋਧੀ ਧਿਰ ਵਾਲਾ ਸੀ।
ਹੂੰ
ਉਹਨਾਂ ਨੇ ਕੱਲ ਹੀਰੋ
ਨਹੀਂ ਇੱਕ ਇੱਕ ਚੀਜ਼ ਇੱਕ ਚੀਜ਼ ਵੇਖੀਏ, ਹਾਲਾਂਕਿ ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾਗਾ, ਪਰ ਜਦੋਂ ਐਮਪੀ ਸੀਗੇ ਉਸ ਸਮੇਂ ਵੀ ਲੋਕ ਸਭਾ ਦੇ ਵਿੱਚ ਵੀ ਇਦਾਂ ਹੀ ਮੁੱਦੇ ਚੁੱਕਦੇ ਰਹੇ ਆ ਜਿਵੇਂ ਕਿ ਅੱਜ ਚੁੱਕ ਰਹੇ ਸੀ, ਕਿਉਂਕਿ ਕਿਉਂਕਿ ਜਦੋਂ ਲੀਡਰਾਂ 'ਚ ਕਮੀਆਂ ਤਾਂ ਜ਼ਰੂਰ ਨੇ, ਜੋ ਅੱਜ ਉਹ ਗੁੱਸਾ ਕੱਢ ਰਹੇ ਨੇ ਤੇ ਜਿਵੇਂ ਅਗਰੈਸਿਵ ਕਹਿ ਦੀ ਹੋ ਜਾਈਏ।
ਨਹੀਂ ਨਹੀਂ, ਲੀਡਰਾਂ 'ਚ ਕਮੀਆਂ ਕਿਹਦੇ 'ਚ ਨਹੀਂ? ਮੇਰੇ 'ਚ ਨਹੀਂ ਕਿ ਤੁਹਾਡੇ 'ਚ ਨਹੀਂ?
ਹੂੰ।
ਪਰ ਇੰਨਾ ਹੈ ਵੀ ਮੈਨੂੰ ਆਪਦੀ ਕਮੀ ਦੀਂਦੀ ਨਹੀਂ, ਮੈਂ ਤੁਹਾਡੀ ਕਮੀ ਲੱਭੂੰਗਾ।
ਹੂੰ।
ਮੈਨੂੰ ਆਪਦੀ ਕਮੀ ਨਹੀਂ ਦੀਂਦੀ, ਸਿਰਫ ਇੰਨਾ ਹੀ ਆ ਵੀ ਸੱਤਰ ਸਾਲ 'ਚ ਲੁੱਟ ਕੇ ਖਾ ਗਏ।
ਹੂੰ।
ਜਿਹੜੀ ਵਿਧਾਨ ਸਭਾ 'ਚ ਭਗਵੰਤ ਮਾਨ ਜੀ ਬੈਠੇ ਆ, ਕਿ ਕੇਜਰੀਵਾਲ ਨੇ ਬਣਾਈ ਉਹ ਕਿ ਤੁਸੀਂ ਆਉਣ ਤੋਂ ਪਹਿਲਾਂ ਬਣਾਈ ਸੀ?
ਹੂੰ।
ਯੂਨੀਵਰਸਿਟੀਆਂ ਬਣੀਆਂ, ਲਾ ਕਾਲਜ ਬਣੇ, ਹੈਲਥ ਖੋਜ ਕੇਂਦਰ ਬਣੇ, ਕੀ ਕੁਛ ਨਹੀਂ ਬਣਿਆ?
ਹੂੰ।
ਸੜਕਾਂ ਦੇ ਜਾਲ ਵਿਛਾਏ ਗਏ, ਰੇਲਵੇ ਲਾਈਨਾਂ ਬਣੀਆਂ, ਤਪ ਬਿਜਲੀ ਦੇ ਤਪ ਘਰ ਬਣੇ, ਕੀ ਨਹੀਂ ਬਣਿਆ?
ਹੂੰ।
ਜੇ ਕੁਝ ਉਦੋਂ ਖਾਧਾ ਗਿਆ, ਕੀ ਹੁਣ ਨਹੀਂ ਖਾ ਰਹੇ ਤੁਹਾਡੇ ਬੰਦੇ?
ਹੂੰ।
ਤੁਹਾਡੇ ਭਗਵੰਤ ਮਾਨ ਜੀ ਬਾਨਵੇਂ ਐਮਐਲਏ ਨੇ ਤੁਹਾਨੂੰ ਦਿੱਤੇ ਤੁਹਾਡੇ ਸਣੇ। ਕੀ ਦੂਜੇ ਕੀ ਰੇਤਾ ਜਿਹੜੀ ਸੀ, ਰੇਤਾ ਦੀ ਮਾਈਨਿੰਗ ਸੀ ਜਿਹੜੀ, ਕੀ ਉਹ ਬੰਦ ਹੋ ਗਈ? ਕੀ ਜਿਹੜੇ ਮੁੱਦਿਆਂ ਤੇ ਤੁਹਾਡੀ ਸਰਕਾਰ ਆਈ ਸੀ, ਤੁਸੀਂ ਉਹਨਾਂ ਤੇ ਪਹਿਰਾ ਦਿੱਤਾ? ਗੱਲ ਤਾਂ ਸੀ ਸਾਡੇ ਸਵਾਲਾਂ ਦੀ, ਗੱਲ ਸੀ ਲੋਕਾਂ ਦੇ ਮੁੱਦਿਆਂ ਦੀ।
ਹੂੰ।
ਜਿਨ੍ਹਾਂ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਤੋਂ, ਐਮਐਲਏ ਤੋਂ ਲੈ ਕੇ ਮੁੱਖ ਮੰਤਰੀ ਤੱਕ ਬਣਾਇਆ, ਉਹਨਾਂ ਦੀ ਗੱਲ ਤਾਂ ਤੁਸੀਂ ਕਿਤੇ ਵੀ ਨਹੀਂ ਨਾ ਕਰਦੇ।
ਜਾਣੀ ਕਿ ਤੁਹਾਨੂੰ ਲੱਗਦਾ ਕਿ ਸਾਰੇ ਵਿੱਚ ਕਿ ਮੁੱਦੇ ਨਹੀਂ ਚੁੱਕਣ ਦਿੱਤੇ ਗਏ ਕਿਤੇ ਜਾ ਕੇ।
ਤੁਸੀਂ ਤਾਂ ਆਪਦੀ ਤੁਸੀਂ ਤਾਂ ਆਪਦੇ ਨਿੱਜੀ ਰੰਜਿਸ਼ਾਂ ਕੱਢਦੇ ਹੋ ਭਾਈ ਵਿਧਾਨ ਸਭਾ 'ਚ ਬਹਿ ਕੇ।
ਹੂੰ। ਉਹ ਨਹੀਂ ਚਾਹੀਦੇ ਕਿ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ।
ਤੁਹਾਡੀ ਸਰਕਾਰ ਸੱਥਾਂ ਤੋਂ ਚੰਡੀਗੜ੍ਹ ਤੱਕ ਚੱਲਣੀ ਸੀ, ਤੁਸੀਂ ਸੱਥ 'ਚ ਜਾਣ ਤੋਂ ਆਪ ਹੀ ਭੱਜਣ ਲੱਗ ਗਏ।
ਹੂੰ। ਹੂੰ। ਨਾ ਲੱਗਾ।
ਭੱਜਦੇ ਆ ਨਾ। ਪਰਸੋਂ ਇੱਕ ਐਮਐਲਏ ਨੇ ਗਾਲ ਵੀ ਕੱਢੀ, ਤੁਸੀਂ ਵੀ ਵੇਖਿਆ ਹੋਣਾ ਟੀਵੀ ਤੇ, ਮੈਂ ਵੀ ਵੇਖਿਆ ਉਹ।
ਹੂੰ। ਵੀਡੀਓ। ਹੂੰ।
ਕੀ ਇਹੋ ਜਿਹੇ ਕੀ ਐਮਐਲਏ ਜਿਹੜੇ ਉਹ ਇਹੋ ਜਿਹੇ ਸ਼ਬਦ ਬੋਲਦੇ ਹੁੰਦੇ ਆ? ਇਹੋ ਜਿਹੇ ਸ਼ਬਦ ਤਾਂ ਯਾਰ ਇੱਕ ਜਦੋਂ ਕੋਈ ਬੰਦਾ ਪਿੰਡ ਦਾ ਮੈਂਬਰ ਚੁਣਿਆ ਜਾਵੇ ਨਾ, ਉਹ ਵੀ ਇਹ ਸੋਚਦਾ ਵੀ ਮੈਂ ਹੁਣ ਪਿੰਡ ਦੇ ਵਿੱਚ ਕਿਸੇ ਨਾਲ ਲੜਨਾ ਨਹੀਂ, ਮੈਂ ਕਿਸੇ ਬੋਲ ਨਾਲ ਬੋਲਣਾ ਨਹੀਂ।
ਹੂੰ।
ਜੇ ਮੈਂ ਕਿਸੇ ਨਾਲ ਉੱਚਾ ਨੀਵਾਂ ਬੋਲਿਆ, ਲੋਕ ਕਹਿਣਗੇ ਯਾਰ ਤੁਸੀਂ ਤਾਂ ਲੋਕਾਂ ਦੇ ਫੈਸਲੇ ਕਰਨੇ ਸੀ ਤੇ ਤੁਸੀਂ ਆਪ ਲੜੀ ਜਾਂਦੇ, ਉਲਝੀ ਜਾਂਦੇ ਆ।
ਹੂੰ।
ਯਾਰ ਇਹ ਵਿਧਾਨ ਸਭਾ 'ਚ ਜਾ ਕੇ, ਲੋਕ ਸਭਾ 'ਚ ਜਾ ਕੇ ਲੋਕ ਜਿਹੜੇ, ਇਹ ਲੋਕ ਕਹੂੰਗਾ ਮੈਂ ਇਹਨਾਂ ਨੂੰ, ਇਹ ਲੋਕ ਕੀ ਸਾਬਤ ਕਰਨਾ ਚਾਹੁੰਦੇ ਆ?
ਪਰ ਇੱਕ ਕਾਂਗਰਸੀ ਤੁਹਾਡਾ ਰੂਪ ਆ।
ਹਾਂ ਦੇਖੋ, ਤੁਸੀਂ ਜਨਰਲ ਕੈਟਾਗਰੀ ਚੋਂ, ਐਸਸੀ ਚੋਂ ਹੈ, ਮੈਂ ਓਬੀਸੀ ਚੋਂ ਹੈ, ਇਹ ਕਿਸੇ ਹੋਰ ਕੈਟਾਗਰੀ ਚੋਂ ਹੈ।
ਹੂੰ।
ਕਿਸੇ ਦੀ ਕੈਟਾਗਰੀ ਤੇ ਦਲਿਤ ਹੋਣ ਦੇ ਨਾਂ ਤੇ ਉਹਨੇ ਕੀ ਮਾੜਾ ਕਿਹਾ ਸੀ?
ਹੂੰ।
ਚੀਮਾ ਅੰਦਰੋਂ ਬੜਾ ਖੁਸ਼ ਸੀ।
ਹੂੰ।
ਤੁਸੀਂ ਵੇਖਿਆ ਨਹੀਂ ਹੋਣਾ ਵਿਧਾਨ ਸਭਾ ਦੇ ਵਿੱਚ ਜਦੋਂ ਚੀਮਾ ਵੀ ਇੱਕ ਦਲਿਤ ਹੈ, ਇਹ ਉਹਨਾਂ ਦਾ ਉਹਨਾਂ ਦਾ ਵਿੱਤ ਮੰਤਰੀ ਵਿੱਤ ਮੰਤਰੀ ਵਿੱਤ ਮੰਤਰੀ ਉਹਨਾਂ ਦਾ ਦਲਿਤ ਹੈ।
ਆ ਕਹੋਗੇ ਹਾਂ ਹਾਂ, ਤੇ ਚਿਹਰਾ ਵੀ ਹੈਗੀ ਆ ਸੀਐਮ ਦੇ ਡਿਪਟੀ। ਹੂੰ।
ਉਸ ਦਲਿਤ ਐਮਐਲਏ ਨੇ ਇੰਨੀ ਕੀ ਗੱਲ ਹੀ ਕੀਤੀ ਨਾ ਵੀ ਮਾਨ ਸਾਹਿਬ ਤੁਸੀਂ ਕਹਿੰਦੇ ਸੀ ਵੀ ਅਸੀਂ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਹੁਣ ਬਣਾਓ ਮਾਨ ਸਾਹਿਬ ਬਣਾਓ, ਕਦੋਂ ਬਣਾਉਣਾ?
ਹੂੰ। ਹੂੰ।
ਕਹਿੰਦੇ ਇਹਨੂੰ ਜੁੱਤੀ ਸੰਘਾਓ ਯਾਰ, ਦੌਰਾ ਪੈ ਗਿਆ।
ਹੂੰ।
ਯਾਰ ਇਹ ਮੁੱਖ ਮੰਤਰੀ ਦੀ ਕੈਡਰ ਦੀਆਂ ਗੱਲਾਂ, ਮੁੱਖ ਮੰਤਰੀ ਕਦੇ ਇਹੋ ਜਿਹੀਆਂ ਗੱਲਾਂ ਕਰਿਆ ਕਰਦੇ? ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਰਿਹਾ, ਪ੍ਰਤਾਪ ਸਿੰਘ ਕੈਰੋਂ ਵੀ ਰਿਹਾ, ਸਰਦਾਰ ਬੇਅੰਤ ਸਿੰਘ ਵੀ ਰਿਹਾ, ਕੈਪਟਨ ਅਮਰਿੰਦਰ ਸਿੰਘ ਵੀ ਰਿਹਾ, ਚਰਨਜੀਤ ਚੰਨੀ ਵੀ ਰਿਹਾ।
ਕਿਆ ਕਿਆ ਗੱਲ ਕਰਦੇ? ਹੂੰ।
ਕਦੇ ਮੁੱਖ ਮੰਤਰੀਆਂ ਦੀ ਇਹੋ ਜਿਹੀ ਗੱਲ ਹੋਈ ਹੈ ਕਦੇ?
ਕਿਤੇ ਮੁੱਖ ਮੰਤਰੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਵਿਧਾਨ ਸਭਾ 'ਚ ਬੈਠ ਕੇ ਵੀ ਇਹਨੂੰ ਜੁੱਤੀ ਸੰਘਾਓ?
ਹੂੰ।
ਤਾਲਾ ਲਿਆ ਕੇ ਤੁਸੀਂ ਸਪੀਕਰ ਸਾਹਿਬ ਨੂੰ ਫੜਾ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਤੁਸੀਂ
ਉਹਨਾਂ ਦਾ ਕਹਿਣਾ ਸੀ ਨਾ ਵੀ ਵਿਰੋਧੀ ਬਾਹਰ ਨਾ ਜਾਣ, ਅਸੀਂ ਸਵਾਲ ਕਰਨੇ ਆ। ਵੀ
ਤੇ ਪਿਛਲੇ ਜਦੋਂ ਤੁਹਾਡੇ ਕੋਲ ਸਤਾਰਾਂ ਐਮਐਲਏ ਸੀ ਤੇ ਤੁਸੀਂ ਵੀ ਵਿਰੋਧੀ ਧਿਰ ਸੀ, ਮੈਂ ਸੈਸ਼ਨ ਵੇਖਿਆ, ਮੁਰਦਾਬਾਦ ਮੁਰਦਾਬਾਦ ਸਪੀਕਰ ਦੀ ਕੁਰਸੀ ਕੋਲ ਦੀ ਤੁਸੀਂ ਵੀ ਬਾਹਰ ਜਾਂਦੇ ਰਹੇ ਆ।
ਹੂੰ ਹੂੰ
ਕਿਉਂ ਜਾਂਦੇ ਸੀ? ਤੁਹਾਨੂੰ ਤਾਂ ਭਾਈ ਕਿਸੇ ਨੇ ਤਾਲਾ ਨਾ ਲਾਇਆ, ਤੇ ਤੁਸੀਂ ਤਾਲਾ ਕਿਸ ਕਾਨੂੰਨ ਤਹਿਤ ਵਿਧਾਨ ਸਭਾ ਦੇ ਵਿੱਚ ਤਾਲਾ ਲੈ ਕੇ ਆਏ ਹੋ?
ਹੂੰ
ਤੁਹਾਡੇ ਤੇ ਕਾਰਵਾਈ ਬਣਦੀ ਬਣਦੀ ਹੈ। ਫਿਰ ਇੱਕ ਜੇਬ 'ਚ ਪਾਈ ਫਿਰਦੇ ਹੋ, ਆ ਇਹਨਾਂ ਦੇ ਮੂੰਹ ਤੇ ਲਾ ਦਿਓ। ਲੈ ਯਾਰ ਦੱਸੋ ਯਾਰ, ਠੀਕ ਹੈ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਹੈ। ਤੁਸੀਂ ਮੈਂ ਭਗਵੰਤ ਮਾਨ ਦੀ ਉਸ ਗੱਲ ਨਾਲ ਸਹਿਮਤ ਹਾਂ ਵੀ ਭਗਵੰਤ ਮਾਨ ਨੇ ਇਹ ਗੱਲ ਕਹੀ ਬਾਜਵੇ ਨੂੰ, ਬਾਜਵਾ ਸਾਹਿਬ ਨੂੰ ਵੀ ਤੂੰ ਮੈਨੂੰ ਕਹਿੰਦਾ ਸੀ ਵੀ ਇਹ ਛੇ ਸੌ ਰੁਪਈਆ ਲੈਣਾ, ਤੂੰ ਸੌ ਰੁਪਈਆ ਲੈਣਾ। ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਇਹ ਗੱਲ ਨਹੀਂ ਕਰਨੀ ਚਾਹੀਦੀ। ਮੈਂ ਇਸ ਗੱਲ ਦੀ ਨਿੰਦਿਆ ਕਰਦਾ ਵੀ ਬਾਜਵਾ ਸਾਹਿਬ ਨੇ ਇਹ ਗੱਲ ਕੀਤੀ ਹੈ, ਮਾੜੀ ਹੈ।
ਹੂੰ ਹੂੰ
ਪਰ ਭਗਵੰਤ ਮਾਨ ਦੱਸੇ ਵੀ ਮੈਂ ਇੱਕ ਗੱਲ ਆ ਚੰਗੀ ਕੀਤੀ ਹੈ, ਜੇ ਤੂੰ ਜਿੰਦਰਾ ਉਹਦੇ ਘਰ ਨੂੰ ਲਾ ਕੇ ਰੱਖਦਾ ਸ਼ਾਇਦ ਇਹ ਨੌਬਤ ਨਾ ਆਉਂਦੀ,
ਹੂੰ
ਫਿਰ ਇਹ ਗੱਲ ਬਣ ਨਾ ਬਣਦੀ। ਇਹ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਕੀਤੀਆਂ ਇਹ ਕੋਈ ਚੰਗੀਆਂ ਨਹੀਂ ਕੀਤੀਆਂ, ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ ਹਾਂ।
ਠੀਕ, ਯਾਨੀ ਕਿ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ, ਜਿਹੜੀ ਪਰਸਨਲ ਰੰਜਿਸ਼ ਆ ਉਹ ਨਹੀਂ ਕੱਢਣੀ ਚਾਹੀਦੀ ਉੱਥੇ।
ਬੇਅਦਬੀ ਦੇ ਮੁੱਦੇ ਤੇ ਕੋਈ ਗੱਲ ਨਹੀਂ ਹੋਈ, ਚਿੱਟੇ ਦੇ ਮੁੱਦੇ ਤੇ ਕੋਈ ਗੱਲ ਨਹੀਂ ਹੋਈ, ਕਿਸਾਨਾਂ ਤੇ ਸਾਡਿਆਂ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਸੀ, ਕਾਂਗਰਸ ਚੋਂ ਵੀ ਸੀਐਮ ਸੀ।
ਹੂੰ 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 ਹੂੰ
ਜਦੋਂ ਕਿਸਾਨ ਦਿੱਲੀ ਗਏ ਆ, ਉਹਨਾਂ ਨੇ ਕਿਸਾਨ ਦਿੱਲੀ ਤੇ ਪਹੁੰਚਾਏ।
ਹੂੰ
ਹਰਿਆਣੇ ਦੀ ਪੁਲਿਸ ਸਾਡੀ ਥਾਂ 'ਚ ਆ ਕੇ ਸਾਡੇ ਕਿਸਾਨਾਂ ਤੇ ਹਮਲਾ ਕਰਦੀ ਹੈ, ਡਰੋਨ ਛੱਡਦੀ ਹੈ, ਤੇ ਸਾਡਾ ਡੀਜੀਪੀ ਮੂਕ ਦਰਸ਼ਕ ਬਣ ਕੇ ਤੇ ਸਾਡਾ ਗ੍ਰਹਿ ਮੰਤਰੀ ਮੂਕ ਦਰਸ਼ਕ ਬਣ ਕੇ ਵੇਖ ਰਿਹਾ ਕਿਸਾਨਾਂ ਦੇ ਹੱਕ 'ਚ।
ਹੂੰ
ਤੂੰ ਕਹਿੰਦਾ ਮੈਂ ਦੋ ਵਜੇ ਰਾਤ ਨੂੰ ਮੀਟਿੰਗ ਕੀਤੀ, ਭਾਈ ਉਸ ਮੀਟਿੰਗ ਦਾ ਸਿੱਟਾ ਕੀ ਨਿਕਲਿਆ ਸਾਨੂੰ ਇਹ ਵੀ ਦੱਸ। ਤੇਰੇ ਤੇਰੇ ਸ਼ਾਬਾਸ਼ ਏ, ਤੇਰਾ ਧੰਨਵਾਦ, ਤੂੰ ਦੋ ਵਜੇ ਉੱਠ ਕੇ ਪੌਣੇ ਦੋ ਵਜੇ ਮੀਟਿੰਗ ਕੀਤੀ ਰਾਤ ਨੂੰ ਉਹਨਾਂ ਨਾਲ, ਪਰ ਉਸ ਮੀਟਿੰਗ ਦਾ ਰਿਜ਼ਲਟ ਦੱਸ ਕੀ ਨਿਕਲਿਆ? ਜ਼ੀਰੋ।
ਹੂੰ
ਉਹਦਾ ਰਿਜ਼ਲਟ ਕੱਢ ਕੇ ਲਿਆ ਨਾ ਵੀ ਮੈਂ ਰਿਜ਼ਲਟ ਕੱਢਿਆ ਉਹਦਾ। ਕਿਸਾਨਾਂ ਦੇ ਸਾਡਿਆਂ ਦੇ ਉੱਥੇ ਅਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਹਰਿਆਣੇ ਦੀ ਪੁਲਿਸ ਨੇ ਮਾਰੀਆਂ ਤੇ ਸਾਡੀ ਪੁਲਿਸ ਉੱਥੇ ਮੂਕ ਦਰਸ਼ਕ ਬਣ ਕੇ ਵੇਖਦੀ ਹੈ। ਜਦੋਂ ਕੋਈ ਆਮ ਨਾਗਰਿਕ, ਆਮ ਲੋਕ ਇਕੱਠੇ ਹੋ ਕੇ ਸੜਕ ਤੇ ਰਸਤਾ ਜਾਮ ਕਰ ਦੇਣ ਜਾਂ ਕੋਈ ਪੁਲ ਨੂੰ ਜਾਂ ਰੇਲਵੇ ਲਾਈਨ ਨੂੰ ਰੋਕ ਲੈਣ, ਉਹਨਾਂ ਦੇ ਪਰਚਾ ਹੁੰਦਾ ਹੁੰਦਾ ਨਾ।
ਹੂੰ ਹੂੰ
ਇਹਨਾਂ ਨੇ ਸੜਕਾਂ ਦੇ ਵਿੱਚ ਕਿੱਲ ਗੱਡੇ, ਸਰਕਾਰ ਨੇ ਕੱਢੇ ਨਾ, ਚਾਹੇ ਹਰਿਆਣੇ ਦੀ ਨੇ ਕੱਢੇ, ਚਾਹੇ ਪੰਜਾਬ ਦੀ ਨੇ ਕੱਢੇ।
ਹੂੰ ਗੱਲੇ
ਕੀ ਹਾਈ ਕੋਰਟ ਨੂੰ ਇਹਨਾਂ ਤੇ ਕਾਰਵਾਈ ਕਰਨੀ ਨਹੀਂ ਬਣਦੀ? ਕਿ ਇਹਨਾਂ ਵਾਸਤੇ ਕਾਨੂੰਨ ਹੋਰ ਆ ਤੇ ਆਮ ਲੋਕਾਂ ਵਾਸਤੇ ਹੋਰ ਆ? ਕਾਨੂੰਨ ਸਾਰਿਆਂ ਵਾਸਤੇ ਇੱਕੋ ਹੈ। ਕਿ ਇਹ ਨਹੀਂ ਗੱਲ ਵੀ ਅਸੀਂ ਜੇ ਹੁਣ ਮੁੱਖ ਮੰਤਰੀ ਆ ਤੇ ਵੀ ਅਸੀਂ ਜੋ ਮਰਜ਼ੀ ਕਰੀ ਚੱਲੀਏ। ਇਹ ਜੋ ਕੱਲ ਹੋਇਆ, ਇਹਨੂੰ ਜਿੰਨਾ ਨਿੰਦਿਆ ਜਾ ਸਕੇ ਪੰਜਾਬੀ ਦੇ ਵਿੱਚ ਓਨਾ ਹੀ ਥੋੜਾ ਹੈ। ਅਸੀਂ ਇਹਨਾਂ ਲੋਕਾਂ ਨੂੰ ਉੱਥੇ ਆਪਣੇ ਮੁੱਦੇ, ਆਪਣੇ ਰੁਜ਼ਗਾਰ ਵਾਸਤੇ ਵੀ ਸਾਡੇ ਬੱਚਿਆਂ ਵਾਸਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨਗੇ, ਬੇਅਦਬੀ ਦੀਆਂ ਘਟਨਾਵਾਂ ਨਹੀਂ ਹੋਣਗੀਆਂ, ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਖਰਾਬ ਨਹੀਂ ਹੋਊਗੀ, ਲਾਅ ਐਂਡ ਆਰਡਰ ਹੈ ਜਿਹੜਾ ਉਹ ਇਹਨਾਂ ਨੇ ਮੇਨਟੇਨ ਕਰਨਾ। ਇਹ ਸਾਰਿਆਂ ਮੁੱਦਿਆਂ ਤੇ ਉੱਥੇ ਫੇਲ ਹੋਏ ਹੈ। ਇਹਦੀ ਜਿੰਨੀ ਨਿੰਦਿਆ ਕੀਤੀ ਜਾ ਸਕੇ ਓਨੀ ਹੀ ਘੱਟ ਹੈ। ਜਿਹੜਾ ਉੱਥੇ ਇਹਨਾਂ ਨੇ ਕੱਲ ਬੁੜੀਆਂ ਵਾਂਗੂ ਲੜ ਕੇ ਪੂਰੀ ਦੁਨੀਆ 'ਚ ਸਾਡੇ ਪੰਜਾਬੀਆਂ ਦਾ ਸਿਰ ਨੀਵਾਂ ਕੀਤਾ ਹੈ, ਉਹਦੀ ਜਿੰਨੀ ਵੀ ਨਿਖੇਧੀ ਕੀਤੀ ਜਾ ਸਕੇ ਓਨੀ ਘੱਟ ਹੈ।
ਉਹ ਧੰਨਵਾਦ ਰਘਵੀਰ ਜੀ ਆਪਣਾ ਕੀਮਤੀ ਸਮਾਂ ਦੇਣ ਲਈ।
ਵਾਹਿ ਖਾਲਸਾ।
ਸੋ ਇਹ ਸਨ ਰਘਵੀਰ ਸਿੰਘ ਜੀ ਫਰੀਦਕੋਟ ਤੋਂ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜੋ ਮੁੱਦੇ ਪੰਜਾਬ ਦੇ ਸਨ ਉਹਨਾਂ ਉੱਪਰ ਗੱਲ ਹੋਣੀ ਚਾਹੀਦੀ ਸੀ, ਆਪਸੀ ਰੰਜਿਸ਼ ਜਾਂ ਆਪਸੀ ਬਿਆਨਬਾਜ਼ੀ ਨੂੰ ਉੱਥੇ ਨਹੀਂ ਲਿਆਉਣਾ ਚਾਹੀਦੀ, ਕਿਉਂਕਿ ਸੈਸ਼ਨ ਦੇ ਵਿੱਚ ਜੋ ਖਰਚਾ ਹੁੰਦਾ ਲੋਕਾਂ ਦੀ ਜੇਬ ਦੇ ਵਿੱਚ ਹੁੰਦਾ। ਦੇਖਣਾ ਕਿ ਇਸ ਬਸ ਤੋਂ ਬਾਅਦ ਹੁਣ ਅਗਲੀਆਂ ਕੀ ਕਾਰਵਾਈਆਂ ਕਰਨੀਆਂ ਨੇ ਜਾਂ ਵਿਰੋਧੀ ਨੇ ਕੀ ਕਾਰਵਾਈ ਕਰਦੇ ਨੇ ਤੇ ਸਰਕਾਰ ਅਗਲੀ ਵਾਰ ਹੁਣ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿੱਦਾਂ ਦਾ ਹੁਣ ਪੇਸ਼ ਕਰਦੀ ਹੈ। ਦੇਖਦੇ ਰਹੋ ਫਰੀਦਕੋਟ khabarnama।